ਸੈਂਪਲਿੰਗ ਲਈ ਹੈ ਜਿਹੜੀਆਂ ਵੱਖ-ਵੱਖ ਵਸਤੂਆਂ ਦੇ ਸੈਂਪਲ ਟੈਸਟ ਦੀ ਬੈਨ ਆਈ ਸੀਗੀ ਇਹ ਕਿੱਥੇ ਕਿੱਥੇ ਕਿਹੜੇ-ਕਿਹੜੇ ਟੈਸਟ ਹੁੰਦੇ ਨੇ ਜੀ ਅ ਮੰਨ ਲਓ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਸੇਕ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਇਹ ਯਕੀਨੀ ਬਣਾਇਆ ਜਾ ਰਿਹਾ ਕਿ ਲੋਕਾਂ ਨੂੰ ਘਰਾਂ ਦੇ ਵਿੱਚ ਜਿਹੜੀਆਂ ਖਾਂਤੀਆਂ ਚੀਜ਼ਾਂ ਵਰਤਦੇ ਆ ਤਾਂ ਉਹ ਸ਼ੁੱਧ ਵਸਤੂਆਂ ਜਿਹੜੀਆਂ ਹੈਗੀਆਂ ਉਹ ਉਹਨਾਂ ਅੱਧ ਤੱਕ ਪਹੁੰਚੀਆਂ ਹੋਣ ਇਸ ਦੇ ਲਈ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਸੈਂਸਿਟੀਵ ਬੈਨ ਹੈ ਉਹ ਇਲਾਵਾ ਪ੍ਰੋਗਰਾਮ ਚਲਾਈ ਗਈ ਹੈ ਇਹ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਜਿੱਥੇ ਲੋਕਾਂ ਨੂੰ ਖਾਣ ਪੀਣ ਦੀਆਂ ਸ਼ੁੱਧ ਚੀਜ਼ਾਂ ਬਾਰੇ ਜਾਗਰੂਕ ਕਰਦੇ ਆ ਉੱਥੇ ਹੀ ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਨੇ ਜਿਆ ਰੋਜ਼ਾਨਾ ਵਰਤੋਂ ਚਾਉਣ ਵਾਲੀਆਂ ਤੇ ਦੁੱਧ ਹੈ ਕਿ ਉਹ ਹੈ ਤੇਲ ਹੈ ਹਲਦੀ ਦਾ ਜੋ ਵੀ ਇਹ ਚੀਜ਼ਾਂ ਨੇ ਇਹਨਾਂ ਦੀ ਸਵੈ ਇਛਤਾਰ ਤੌਰ ਤੇ ਕੋਈ ਵੀ ਵਿਅਕਤੀ ਆਪਣੀ ਜਾਂਚ ਕਰਵਾ ਸਕਦਾ ਹੈਗਾ ਤੇ ਮੌਕੇ ਤੇ ਜਿਹੜਾ ਹੈ ਉਹ ਇਹਦਾ ਰਿਜ਼ਲਟ ਦੱਸਿਆ ਜਾਂਦਾ ਕਿ ਕਿਸੇ ਵੀ ਤਰ੍ਹਾਂ ਦੇ ਇਹਨਾਂ ਉਤਪਾਦਾਂ ਦੇ ਵਿੱਚ ਕੋਈ ਮਿਲਾਵਟ ਤਾਂ ਨਹੀਂ ਹੈ ਤਾਕੇ ਜਿਹੜਾ ਹੈਗਾ ਭੋਜਨ ਤਾਂ ਉਹਨੂੰ ਪਤਾ ਲੱਗੇ ਕਿ ਉਹ ਖਾਣ ਪੀਣ ਵਾਲੀ ਜਿਹੜੀ ਚੀਜ਼ ਵਰਤ ਰਿਹਾ ਹੈ ਜਾਂ ਉਹਦੇ ਵਿੱਚ ਕੋਈ ਮਿਲਾਵ ਹੈ ਮੈਂ ਪਲੱਸ 2 ਕਲਾਸ ਦਾ ਵਿਦਿਆਰਥੀ ਤੇ ਮੇਰੇ ਸਕੂਲ ਦਾ ਨਾਮ ਕਾਮਰੇਟ ਪੀਕ ਸਿੰਘ ਸਕੂਲ ਆਫ ਫੈਮਿਨਿਸ ੜਬਾ ਹੈ ਅੱਜ ਸਾਡੇ ਸਕੂਲ ਦੇ ਵਿੱਚ ਇੱਕ ਬੈਨ ਆਏ ਸੀ ਜੋ ਕਿ ਫੂਡਸ ਬਾਰੇ ਦੱਸਦੇ ਸੀਗੇ ਤੇ ਉਹਨਾਂ ਨੇ ਸਾਨੂੰ ਬਹੁਤ ਚੀਜ਼ਾਂ ਦੱਸੀਆਂ ਜਿਹੜੀ ਕਿ ਸਾਨੂੰ ਨਹੀਂ ਪਤਾ ਸੀਗੀਆਂ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਸਿਖਾਇਆ ਉਹਨਾਂ ਨੇ ਸਾਨੂੰ ਆਲੂ ਕਾਲੀ ਮਿਰਚ ਤੇ ਤਰਬੂਜ ਅਤੇ ਹੋਰ ਵੀ ਕਈ ਸਾਰੀਆਂ ਚੀਜ਼ਾਂ ਦਾ ਦੱਸਣ ਦਾ ਜਿਹੜਾ ਸਾਨੂੰ ਨਹੀਂ ਪਤਾ ਸੀਗਾ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਹੈ ਸਾਡੇ ਟੀਚਰ ਨੇ ਵੀ ਉਹਨਾਂ ਨੂੰ ਸਾਡੇ ਟੀਚਰਾਂ ਨੇ ਵੀ ਸਾਨੂੰ ਬਹੁਤ ਸਮਝਾਇਆ ਤੇ ਅਸੀਂ ਐਂ ਕਹਿੰਦੇ ਆ ਵੀ ਹਾਂ ਸਾਰੇ ਲੋਕਾਂ ਨੂੰ ਵੀ ਆਪਦੇ ਸਿਹਤਮੰਦ ਖਾਣਾ ਚਾਹੀਦਾ ਹੈ ਕਿ ਵੀ ਜਦੋਂ ਵੀ ਆਪਾਂ ਕੋਈ ਚੀਜ਼ ਲੈਣ ਜਾਂਦੇ ਆ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਪਹਿਲਾਂ ਉਹਦੀ ਐਕਸਪਾਇਰੀ ਡੇਟ ਪਤਾ ਲੱਗਣੀ ਚਾਹੀਦੀ ਵੀ ਹਾਂ ਉਹਦੀ ਐਕਸਪਾਇਰੀ ਡੇਟ ਤਾਂ ਨਗਰੀ ਜੇ ਤਾਂ ਨਗਰੀਆਂ ਤਾਂ ਤਾਂ ਦੁਕਾਨਦਾਰ ਨੂੰ ਕਹੋ ਵੀ ਹਾਂ ਇਸ ਦੀ ਐਕਸਪਾਇਰੀ ਡੇਟ ਨਗਰੀ ਆ ਬਈ ਤੂੰ ਰੱਖ ਤਾਂ ਸਾਨੂੰ ਵੀ ਮੜਿਆ ਚੌਕ ਸੋਣਾ ਚਾਹੀਦਾ ਹੈ ਤੇ ਸਰ ਕਈ ਲੋਕ ਸੀਗੇ ਜਿਹੜੇ ਵੀ ਪਹਿਲਾਂ ਐਂ ਚੱਕ ਲੈਂਦੇ ਐਂ ਖਾਲਾਂ ਦੇ ਦਈਏ ਕਿਉਂਕਿ ਉਹਨਾਂ ਨੂੰ ਬਿਮਾਰੀਆਂ ਲੱਗ ਜਾਂਦੀਆਂ ਤੇ ਹੁਣ ਇਹਨਾਂ ਨੇ ਇਹਨਾਂ ਨੇ ਸਾਨੂੰ ਬਹੁਤ ਸਮਝਾਇਆ ਤੇ ਸਾਨੂੰ ਵੀ ਕੁਝ ਪੱਲੇ ਪਿਆ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹ ਸਾਡੇ ਸਕੂਲ ਵਿੱਚ ਆਏ ਅਸੀਂ ਇਹਨਾਂ ਦੇ ਅਸੀਂ ਹੱਕਦਾਰਾਂ ਪੂਰੇ ਤੇ ਇਹਨਾਂ ਤੋਂ ਅਸੀਂ ਇਹਨਾਂ ਨੂੰ ਇਹੀ ਉਮੀਦ ਕਰਦੇ ਆ ਕਿ ਇਹਨਾਂ ਹੋਰ ਵੀ ਕਿਸੇ ਚੀਜ਼ਾਂ ਸਾਨੂੰ ਪਤਾ ਲੱਗੀਆਂ ਜਿਹੜੀ ਕਿ ਸਾਨੂੰ ਨਹੀਂ ਪਤਾ ਸੀਗੀਆਂ ਧੰਨਵਾਦ ਅਸੀਂ ਜੇ ਬੱਚਿਆਂ ਨੂੰ ਰੋਜ਼ਾਨਾ ਪ੍ਰੇਅਰ 'ਚ ਵੀ ਦੱਸਦੇ ਆ ਕਿ ਕਿਸ ਤਰ੍ਹਾਂ ਜਿਹੜਾ ਅੱਜ ਦੇ ਯੁੱਗ 'ਚ ਮਲਾਵਟ ਖੋਰੀ ਹੋ ਰਹੀ ਹੈ ਕਿਸ ਤਰ੍ਹਾਂ ਤੁਸੀਂ ਫੂਡ ਲੈਣਾ ਤੇ ਇਸ ਤੋਂ ਇਲਾਵਾ ਰੋਜ਼ਾਨਾ ਵੀ ਬਾਹਰ ਜਿਹੜਾ ਤੁਸੀਂ ਲੈਨੇ ਹੋ ਉਹ ਕਿਹੋ ਜਿਹਾ ਤੁਸੀਂ ਖਾ ਰਹੇ ਹੋ ਉਹਨੂੰ ਨਹੀਂ ਖਾਣਾ ਸਾਰੇ ਇਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ ਅੱਜ ਤੋਂ ਫੂਡ ਤਿਆਰੀ ਬਣਾ ਜਿਹੜੀ ਅੱਜ ਤੋਂ ਹਾਂਜੀ ਹਾਂ ਅੱਜ ਸਾਨੂੰ ਸਵੇਰੇ ਬਨਪ੍ਰੀਤ ਸਿੰਘ ਜੀ ਨੇ ਸਨੇਹਾ ਲਾਇਆ ਸੀਗਾ ਕਿ ਅੱਜ ਸਕੂਲ ਸੇਫਟੀ ਬੈਗ ਨਾਲ ਜਿਹੜੀ ਸਕੂਲ ਆਉਣੀ ਹੈ ਅਤੇ ਅਸੀਂ ਬੱਚਿਆਂ ਨੂੰ ਦੱਸਿਆ ਉਹਨਾਂ ਨੂੰ ਜਾਗਰੂਕ ਕੀਤਾ ਤੇ ਸਾਡੇ ਇੱਥੇ ਬਲੌਕ ਐਜੂਕੇਟਰ ਨਰਿੰਦਰਪਾਲ ਸਿੰਘ ਜੀ ਆਏ ਜਿਨ੍ਹਾਂ ਨੇ ਨਾਲ ਹੋਰ ਵੀ ਸੱਜੂ ਸੀ ਬਹੁਤ ਵਧੀਆ ਵਿਚਾਰ ਦਿੱਤੇ ਬੱਚਿਆਂ ਨੇ ਕਾਫੀ ਕੁਝ ਸਿੱਖਿਆ ਬੱਚਿਆਂ 'ਚ ਕਾਫੀ ਉਤਸ਼ਾਹ ਆਇਆ ਗਿਆ ਜੀ